ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸੱਦੇ ਤੇ ਅਕਾਲ ਤਖਤ ਪੇਸ਼ ਹੋਣ ਵਾਲੇ ਨੌਜਵਾਨ ਵੀਰਾਂ ਨੂੰ ਇੱਕ ਬੇਨਤੀ, ਧਿਆਨ ਨਾਲ ਸੁਣਿਓ। ਅੱਜ ਯਾਦ ਕਰੋਗੇ ਸੰਤਾਂ ਨੂੰ, ਪ੍ਰਣਾਮ ਕਰੋਗੇ ਸੰਤਾਂ ਨੂੰ, ਉਹਦੀ ਕੁਰਬਾਨੀ ਤਾਂ ਭੁੱਲ ਜਾਓਗੇ, ਬਦਨਾਮ ਕਰੋਗੇ ਸੰਤਾਂ ਨੂੰ। ਬਸ ਮੱਥਾ ਟੇਕ ਕੇ ਮੁੜ ਆਇਓ, ਅੱਜ ਬੋਦਾ ਖੋਹੀ ਕਰਿਓ ਨਾ। ਉਹ ਬਲੀ ਦੇ ਗਿਆ ਤੁਹਾਡੇ ਲਈ, ਉਹਦੀ ਰੂਹ ਤੇ ਕਾਲਖ ਮਲਿਓ ਨਾ। ਜਦ ਉਸ ਤੇ ਵੈਰੀ ਚੜਿਆ ਸੀ, ਉਹ ਸ਼ੇਰਾਂ ਵਾਂਗੂ ਲੜਿਆ ਸੀ, ਤੁਸੀਂ ਦੁਬਕ ਗਏ ਸੀ ਘੁਰਨਿਆਂ ਵਿੱਚ, ਉਹ ਮੌਤ ਦੀ ਘੋੜੀ ਚੜਿਆ ਸੀ। ਅੱਜ ਉਂਗਲੀ ਚੜ੍ਹ ਕੇ ਦੁਸ਼ਮਣ ਦੀ ਭਾਈਆਂ ਦੇ ਮੋਰੀਂ ਚੜਿਓ ਨਾ। ਉਹ ਬਲੀ ਦੇ ਗਿਆ ਤੁਹਾਡੇ ਲਈ, ਉਹਦੀ ਰੂਹ ਤੇ ਕਾਲਖ ਮਲਿਓ ਨਾ। ਖੜ ਕੇ ਲਾਸ਼ਾਂ ਦੇ ਢੇਰਾਂ ਤੇ, ਪੈ ਗਿੱਦੜ ਕੂਕਣ ਸ਼ੇਰਾਂ ਤੇ, ਕਰ ਹੱਥੀਂ ਫੂਕਣ ਵਾਲਿਓ, ਕੁਝ ਅਕਲ ਕਰ ਲਵੋ ਕੇਰਾਂ ਤੇ। ਸਮਝੋ ਇਸ ਖੇਡ ਸ਼ੈਤਾਨੀ ਨੂੰ, ਅਕਲਾਂ ਨੂੰ ਜਿੰਦੇ ਜੜਿਓ ਨਾ। ਉਹ ਬਲੀ ਦੇ ਗਿਆ ਤੁਹਾਡੇ ਲਈ, ਉਹਦੀ ਰੂਹ ਤੇ ਕਾਲਖ ਮਲਿਓ ਨਾ। ਤੁਸੀਂ ਤਖਤ ਤੇ ਜਾਇਓ ਜੀ ਸਦਕੇ, ਪ੍ਰਸ਼ਾਦ ਚੜਾਇਓ ਜੀ ਸਦਕੇ, ਜਿੱਥੇ ਡੁੱਲਿਆ ਖੂਨ ਸ਼ਹੀਦਾਂ ਦਾ ਘੜੀ ਗੋਡਾ ਲਾਇਓ ਜੀ ਸਦਕੇ। ਤੁਸੀਂ ਤਖਤ ਤੇ ਜਾਇਓ ਜੀ ਸਦਕੇ, ਪ੍ਰਸ਼ਾਦ ਚੜਾਇਓ ਜੀ ਸਦਕੇ, ਜਿੱਥੇ ਡੁੱਲਿਆ ਖੂਨ ਸ਼ਹੀਦਾਂ ਦਾ ਘੜੀ ਗੋਡਾ ਲਾਇਓ ਜੀ ਸਦਕੇ। ਸੱਕਿਆਂ ਦਾ ਖੂਨ ਸਰੋਵਰ ਦੇ ਅੰਮ੍ਰਿਤ ਵਿੱਚ ਘੋਲਣ ਵੜਿਓ ਨਾ। ਉਹ ਬਲੀ ਦੇ ਗਿਆ ਤੁਹਾਡੇ ਲਈ, ਉਹਦੀ ਰੂਹ ਤੇ ਕਾਲਖ ਮਲਿਓ ਨਾ। ਪੱਗ ਜਗ ਜਦ ਵੀ ਉਤਰੀ ਸਿੱਖ ਦੀ ਹੈ, ਜੱਗ ਤੇ ਬਦਨਾਮੀ ਕਰਿਓ ਨਾ। ਉਹ ਬਲੀ ਦੇ ਗਿਆ ਤੁਹਾਡੇ ਲਈ, ਉਹਦੀ ਰੂਹ ਤੇ ਕਾਲਖ ਮਲਿਓ ਨਾ, ਉਹਦੀ ਰੂਹ ਤੇ ਕਾਲਖ ਮਲਿਓ ਨਾ। ਧੰਨਵਾਦ।